ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸੋਚ ਸੰਸਥਾ ਵੱਲੋਂ ਸ਼੍ਰੀ ਅੰਮ੍ਰਿਤਬਾਣੀ ਦੇ ਸੁਖ ਸਾਗਰ ਦੀ ਸੇਵਾ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ ਦੀ ਰਹਿਨੁਮਾਈ ਹੇਠ ਸਤਿਗੁਰੂ ਰਵਿਦਾਸ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ ਵਿਖੇ ਤੇਈ ਅਤੇ ਚੌਵੀ ਫਰਵਰੀ ਨੂੰ ਕੀਤੀ ਗਈ। ਇਸ ਮੌਕੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸੋਚ ਸੰਸਥਾ ਵੱਲੋਂ ਦੇਸ਼ ਵਿਦੇਸ਼ ਦੀਆਂ ਸਭ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਵੀ ਦਿੱਤੀਆਂ ਗਈਆਂ ਅਤੇ ਸ਼੍ਰੀ ਰਮੇਸ਼ ਕਲੇਰ ਅਤੇ ਆਜ਼ਾਦ ਟੀਵੀ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ, ਜੋ ਰਵਿਦਾਸੀਆ ਸਮਾਜ ਦੀਆਂ ਨਿਊਜ਼ ਆਪਣੇ ਚੈਨਲ ਤੇ ਲਗਾਉਂਦੇ ਹਨ।
ਅਣਥੱਕ ਮਿਹਨਤ ਕਰ ਰਹੇ ਆ। ਔਰ ਗੁਰੂ ਪਿਆਰੀ ਸਤਸੰਗਤ ਜੀਓ, ਕੱਲ ਵੀ ਸੁੱਖ ਸਾਗਰਾਂ ਦੀ ਸੇਵਾ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਵੱਲੋਂ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ ਵਿਖੇ ਕੀਤੀ ਗਈ ਔਰ ਅੱਜ ਵੀ ਸਾਰਾ ਦਿਨ ਨਿਰੰਤਰ ਇਹ ਸੇਵਾ ਚੱਲੇਗੀ। ਔਰ ਡਾਕਟਰਾਂ ਵੱਲੋਂ, ਸਾਡੀ ਸੰਸਥਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਨਵਾਂ ਕਿ ਡਾਕਟਰ ਲਿਆਂਦੇ ਗਏ ਔਰ ਜੋ ਕਿਸੇ ਨੇ ਦੁਖੀ, ਮਜ਼ਲੂਮ, ਕੋਈ ਗਰੀਬ ਇਸ ਚੀਜ਼ ਦਾ ਫਾਇਦਾ ਲੈ ਸਕੇ। ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ, ਕਿਸੇ ਨੂੰ ਗੋਡੇ ਦੀ, ਮੋਢੇ ਦੀ ਦਰਦ ਦੀ ਪ੍ਰੋਬਲਮ, ਉਹਦਾ ਵੀ ਜਿਹੜਾ ਇਲਾਜ ਆ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਵੱਲੋਂ ਸ਼ੁਰੂ ਕੀਤਾ ਜਾਂਦਾ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਤਸੰਗਤ ਜੀ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਪੂਰਨਿਆਂ ਤੇ ਚੱਲੀਏ, ਸਾਹਿਬੇ ਕਮਾਲ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਉਸ ਬੇਗਮਪੁਰੇ ਦੀ ਗੱਲ ਕਰੀਏ ਜੋ ਸਾਡੇ ਲਈ ਐਲਾਨ ਕੀਤਾ ਕਿ ਬੇਗਮਪੁਰਾ ਸ਼ਹਿਰ ਘੁਮਾਓ, ਉਹਨਾਂ ਨੇ ਬਾਣੀ ਲਿਖੀ ਔਰ ਸਾਨੂੰ ਸਮਝਾਉਣਾ ਕੀਤਾ। ਅਸੀਂ ਉਸ ਬੇਗਮਪੁਰੇ ਸ਼ਹਿਰ ਦੀ ਗੱਲ ਕਰੀਏ, ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਸੋਚ ਨੂੰ ਸਮਰਪਿਤ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਵੱਲੋਂ ਹਮੇਸ਼ਾ ਹੀ ਰਵਿਦਾਸੀਆ ਸਮਾਜ ਨੂੰ ਸਮਰਪਿਤ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂਦਾ ਹੈ, ਚਾਹੇ ਉਹ ਸੰਤ ਸੰਮੇਲਨ ਹੋਣ, ਚਾਹੇ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ ਹੋਵੇ, ਇੱਥੇ ਹੀ ਸੇਵਾਵਾਂ ਵਡਮੁੱਲੀਆਂ ਦੇ ਵਿੱਚ ਯੋਗਦਾਨ ਪਾਇਆ ਜਾਂਦਾ। ਔਰ ਗੁਰੂ ਪਿਆਰੀ ਸਤਸੰਗਤ ਜੀਓ, ਕਿਸੇ ਗੁਰੂ ਘਰ ਦੇ ਵਿੱਚ ਹਰ ਦਾ ਨਿਸ਼ਾਨ ਸਾਹਿਬ ਚਾਹੀਦਾ ਹੋਵੇ, ਰਵਿਦਾਸੀਆ ਧਰਮ ਨੂੰ ਸਮਰਪਿਤ ਪ੍ਰਚਾਰਕ ਸਮੱਗਰੀ ਚਾਹੀਦੀ ਹੋਵੇ, ਉਹ ਵੀ ਉਪਲਬਧ ਕੀਤੀ ਜਾਂਦੀ ਸਾਡੀ ਸੰਸਥਾ ਵੱਲੋਂ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਨੂੰ ਇਤਨਾ ਪਿਆਰ ਦੇਣ ਲਈ।
ਆਪ ਜੀ ਦੇ ਪਿਆਰ ਦੇ ਬਹੁਤ ਰਿਣੀ ਹਾਂ, ਕਿਉਂਕਿ ਜੋ ਇਹ ਕਾਰਜ ਕਰਦੇ ਆ, ਆਪ ਜੀ ਦੀ ਸੰਗਤਾਂ ਦੀ ਬਦੌਲਤ ਤੁਸੀਂ ਇੰਨਾ ਪਿਆਰ ਕਰਦੇ ਹੋ, ਤਾਂ ਹੀ ਸਾਡਾ ਹੌਸਲਾ ਵੱਧਦਾ ਹੈ ਤੇ ਹਰ ਸਾਲ ਗਾਂਹ ਤੇ ਗਾਂਹ ਅੱਗੇ ਵਧਣ ਦੀ ਕੋਸ਼ਿਸ਼ ਕਰੀਦੀ ਹੈ ਜੀ। ਨਿਮਾਣੀ ਦੀ ਸੰਸਥਾ ਦੇ ਮੈਂਬਰਾਂ ਦਾ, ਆਪਣੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਡੇ ਚੇਅਰਮੈਨ ਸਾਹਿਬ ਰਾਜ ਬਿਆਨਾ ਜੀ, ਵਾਈਸ ਚੇਅਰਮੈਨ ਕੁਲਵੰਤ ਸੀਮਰ ਜੀ ਔਰ ਦਾਸ ਇੰਡੀਆ ਟੀਮ ਤੋਂ ਪ੍ਰਧਾਨ ਜਤਿੰਦਰ ਬੱਦਲ ਰਵਿਦਾਸੀਆ ਜੀ ਔਰ ਸਾਡੇ ਕੈਸ਼ੀਅਰ ਸਾਹਿਬ ਮੁਕੇਸ਼ ਕੁਮਾਰ ਜੀ, ਸਾਡੇ ਸੈਕਟਰੀ ਸਾਹਿਬ ਹੰਸਰਾਜ ਦਾਦਰਾ ਜੀ ਔਰ ਸਾਡੀ ਪੂਰੀ ਟੀਮ ਜੋ ਜ਼ਿਲ੍ਹਿਆਂ ਦੀ, ਚਾਹੇ ਉਹ ਮਾਨਸਾ ਤੋਂ, ਚਾਹੇ ਬਰਨਾਲਾ ਤੋਂ, ਚਾਹੇ ਸੰਗਰੂਰ ਤੋਂ, ਚਾਹੇ ਜਲੰਧਰ ਤੋਂ, ਉਹਨਾਂ ਸਾਰੀਆਂ ਟੀਮਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਦਿਨ ਰਾਤ ਸੇਵਾਵਾਂ ਦੇ ਵਿੱਚ ਲੱਗੀਆਂ ਹੋਈਆਂ। ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।